ਪਟਿਆਲਾ ਪੁਲਿਸ ਨੇ ਖੰਨਾ ਤੋਂ ਬੁੱਧਵਾਰ ਸ਼ਾਮ ਨੂੰ ਅਗਵਾ ਕੀਤੇ ਗਏ 6 ਸਾਲ ਦੇ ਬੱਚੇ ਦੇ ਇਸ ਕੇਸ ਨੂੰ ਸੁਲਝਾ ਲਿਆ ਹੈ। 15 ਮਿੰਟ ਤੱਕ ਚੱਲੇ ਐਨਕਾਊਂਟਰ ਦੇ ਵਿੱਚ ਪੁਲਿਸ ਨੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਉੱਥੇ ਉਹਨਾਂ ਦੇ ਚੰਗੁਲ ਤੋਂ ਬੱਚੇ ਨੂੰ ਸੁਰੱਖਿਅਤ ਬਚਾ ਲਿਆ। ਇਸ ਆਪਰੇਸ਼ਨ ਵਿੱਚ ਤਿੰਨ ਪੁਲਿਸ ਮੁਲਾਜ਼ਮ ਜ਼ਖਮੀ ਵੀ ਹੋ ਗਏ, ਜਦਕਿ ਮੁੱਖ ਆਰੋਪੀ ਜਸਪ੍ਰੀਤ ਸਿੰਘ ਦੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਗਈ। ਆਰੋਪੀ ਬੱਚੇ ਦੇ ਪਿੰਡ ਦਾ ਰਹਿਣ ਵਾਲਾ ਸੀ। ਇਸ ਸਾਰੇ ਆਪਰੇਸ਼ਨ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਗੌਰਵ ਯਾਦਵ ਪਲ ਪਲ ਦੀ ਅਪਡੇਟ ਲੈ ਰਹੇ ਸੀ। ਉੱਥੇ ਡੀਜੀਪੀ ਗੌਰਵ ਯਾਦਵ ਨੇ ਇਸ ਆਪਰੇਸ਼ਨ ਤੋਂ ਬਾਅਦ ਪੂਰੀ ਟੀਮ ਨੂੰ, ਪੁਲਿਸ ਟੀਮ ਨੂੰ 10 ਲੱਖ ਇਨਾਮ ਦੇਣ ਦੀ ਘੋਸ਼ਣਾ ਕੀਤੀ ਸੀ। ਪੂਰੀ ਵਾਰਦਾਤ ਬਿਲਕੁਲ ਫਿਲਮੀ ਸਟਾਈਲ ਦੇ ਵਿੱਚ ਹੋਈ। ਇਸ ਦੌਰਾਨ ਆਰੋਪੀਆਂ ਨੇ ਸੀਸੀਟੀਵੀ ਕੈਮਰੇ ਤੋਂ ਬਚਣ ਦੇ ਲਈ ਲਿੰਕ ਦੇ ਸੜਕਾਂ ਦਾ ਇਸਤੇਮਾਲ ਕੀਤਾ, ਯਾਨੀ ਲਿੰਕ ਰੋਡ ਦਾ ਇਸਤੇਮਾਲ ਕੀਤਾ। ਵਾਰਦਾਤ ਦੇ ਵਿੱਚ ਆਪਣੀ ਗੱਡੀਆਂ ਦਾ ਇਸਤੇਮਾਲ ਨਹੀਂ ਕੀਤਾ।
ਚੈਨਲਾਂ 'ਚੋਂ ਫੋਨ ਆ ਰਹੇ, ਮੈਂ ਦੱਸ ਦਿਓ ਇਹ ਸਰ ਕਿੰਨੇ ਬੰਦੇ ਸੀਗੇ?
ਪਲੀਜ਼ ਪਲੀਜ਼ ਪਲੀਜ਼। ਉਹ ਫੋਰੈਂਸਿਕ ਵਾਲੇ ਲੱਗੇ ਹੋਏ ਨੇ ਕਾਰਵਾਈ ਤੇ, ਫੋਰੈਂਸਿਕ ਵਾਲੇ ਕਾਰਵਾਈ ਤੇ ਲੱਗੇ ਹੋਏ ਨੇ, ਬਾਕੀ ਅਫਸਰ ਬਰੀਫ ਕਰ ਰਹੇ ਨੇ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਅੱਛਾ ਜੀ, ਕਿੰਨੇ ਜਣੇ ਆਏ ਸੀਗੇ ਜੀ?
ਕਿੰਨਾ ਕਿੰਨਾ ਟਾਈਮ ਲੱਗਿਆ ਸਰ?
ਕਿੰਨੇ ਜਣੇ ਸੀਗੇ ਜੀ?
ਜੀ ਬੱਚਾ ਸੇਫ ਹੈ ਸਰ।
ਜੀ।
ਆ ਲੈ ਲੈ, ਇਧਰ ਨੂੰ ਜਾਣਾ ਆਪਾਂ, ਜਾਣਾ ਕਿੱਧਰ ਨੂੰ ਆ? ਇੱਕ ਮੇਰੀ ਰਿਕੁਐਸਟ ਆ ਯਾਰ, ਸਾਰੇ ਮੀਡੀਆ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਹਮੇਸ਼ਾ ਸਹਿਯੋਗ ਰਿਹਾ, ਇਹਨਾਂ ਥੋੜਾ ਸੈਂਸਿਟਿਵ ਮੈਟਰ ਹੁੰਦਾ, ਮੌਕੇ ਤੇ ਨਾ ਜਾਇਓ।
ਉਹ ਇੱਕ ਮਿੰਟ ਭਾਜੀ, ਸਾਨੂੰ ਨਾ ਠੀਕ, ਸਾਨੂੰ ਥੋੜਾ ਜਿਹਾ ਤੁਸੀਂ ਬਰੀਫ ਕਰ ਦਿਓ ਭਾਜੀ।
ਮੈਂ ਤੁਹਾਡੇ
ਅਸਲ ਤਾਂ ਨਾ ਪਤਾ ਕੀ ਹੈ, ਨਹੀਂ ਅਸੀਂ ਦੇਖੋ ਜੀ ਭਾਜੀ, ਸਾਡਾ ਤਾਂ ਨਾਭੇ ਦਾ ਕਰ ਦਿਓ ਨਾ ਥੋੜਾ ਜਿਹਾ।
ਐਸਐਸਪੀ ਸਾਹਿਬ ਆ ਜਾਓ, ਪੁਲਿਸ ਲਾਈਨ ਆ ਜਾਓ। ਪੁਲਿਸ ਲਾਈਨ
ਭਾਜੀ ਥੋੜੀ ਜੀ ਬੇਨਤੀ ਹੋ, ਅਸੀਂ ਵੀ ਤੁਸੀਂ ਸਾਡੇ ਨਾਲ ਕੋਆਪਰੇਟ ਤਾਂ ਕਰੋ ਜੀ।
6:30 ਵਜੇ ਉੱਥੇ
ਆ ਲਾ ਯਾਰ ਮਾੜਾ ਜਿਹਾ, ਆ ਕੱਢ ਲੈ ਯਾਰ, ਲਾ ਤਾਂ ਲੈ।
ਉਹ ਆ ਗਏ, ਬੌਸ ਉੱਤੇ ਆ ਰਹੇ ਨੇ, ਅਫਸਰ ਆ ਰਹੇ ਨੇ।
ਸੇਫ ਆ, ਸੇਫ ਆ, ਬਿਲਕੁਲ ਸੇਫ ਆ ਬੱਚਾ। ਇੱਕ ਮਿੰਟ ਭਾਜੀ, ਅਸੀਂ ਪਟਿਆਲਾ ਭਾਜੀ ਥੋੜਾ ਜਿਹਾ ਬਰੀਫ ਤਾਂ ਕਰ
ਬੇਨਤੀ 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 ਬੇਨਤੀ।
ਭਾਜੀ। ਬੱਚੇ ਦੀ ਕੰਡੀਸ਼ਨ ਬਾਰੇ ਦੱਸ ਦਿਓ ਜੀ।
ਠੀਕ ਹੈ ਜੀ, ਬੱਚਾ ਸੇਫ ਹੈ,
ਬੱਚਾ ਹੋਰ ਕੀ ਕਹਿਣਾ, ਕਿੰਨੇ ਬੰਦੇ ਸੀਗੇ ਜੀ ਇਹ?
ਬੱਚਾ ਸੇਫ ਹੈ ਜੀ।
ਕਿੰਨੇ ਕਿੰਨੇ ਵਿਅਕਤੀ ਕਿੰਨੇ ਸੀਗੇ ਜੀ?
ਉਹ ਯਾਰ ਕਰ ਰਹੇ ਹਾਂ, ਹਲੇ ਤਫਤੀਸ਼ ਚੱਲ ਰਹੀ ਹੈ, ਬਸ ਕਰ ਦੇ, ਪਲੀਜ਼ ਕਰ ਦੇ, ਔਰ ਰਿਕੁਐਸਟ ਹੈ।
ਜਦੋਂ ਕੱਲਾ ਕੱਲਾ ਬੱਚਾ ਸੀ, ਤੁਸੀਂ ਕੀ ਦੇਖਿਆ ਫਿਲਹਾਲ ਅੱਜ?
ਚਲੋ ਪੁਲਿਸ ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਦਿਲ 'ਤੇ ਬੀਤਦੀ ਆ। ਇਨਸਾਨੀਅਤ ਦੇ ਤੌਰ 'ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼। ਜਾਣੀ ਸਰ ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ।
ਕਿੰਨੇ ਬੰਦੇ ਸੀ ਪਤਾ ਵਿੱਚ?
ਹਾਂ।
ਬੱਚਾ ਵੀ ਵਿੱਚ ਹੀ ਆ?
ਸਰ ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ ਹਾਂ।
ਅੱਛਾ, ਇਹ ਮੋਟਰ ਕਿਹਨਾਂ ਦੀ ਹੈ?
ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਉਹਨਾਂ ਦੀ ਹੈ ਜੀ, ਤੇ ਨਿਰਮਲ ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ ਜੀ।
ਗਰਾਊਂਡ ਵਿੱਚ ਬੱਚੇ ਦੇ
ਹਾਂਜੀ, ਮੜੌੜ ਦੀ ਪਿੰਡ, ਹਾਂਜੀ ਮੜੌੜ ਦੀ ਜ਼ਮੀਨ ਹੈ ਜੀ।
ਕੀ ਕੀ ਪਤਾ ਲੱਗਿਆ ਐਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕਿਸੇ ਦਾ ਗੁੰਮ ਹੋ ਜਾਣਾ ਜੀ,
ਦੇਵ ਸਿੰਘ ਹੈ ਜੀ।
ਇਹ ਤੁਹਾਡਾ ਖੇਤ ਆ?
ਸਾਡੇ ਕੋਲੇ ਹਾਲੇ ਤੇ ਹੈ ਜੀ।
ਹਾਲੇ ਤੇ ਆ।
ਹਾਂਜੀ।
ਇੱਥੇ ਜਦੋਂ ਐਨਕਾਊਂਟਰ ਹੋਇਆ, ਤੁਸੀਂ ਇੱਥੇ ਸੀ?
ਨਹੀਂ, ਅਸੀਂ ਸਾਡੀ ਪਿਛਲੀ ਮੋਟਰ ਤੇ।
ਅੱਛਾ।
ਤੁਸੀਂ ਕੀ ਦੇਖਿਆ ਫਿਰ?
ਸਾਨੂੰ ਤਾਂ ਜੀ ਉੱਥੇ ਆਵਾਜ਼ ਹੀ ਸੁਣੀ ਆ, ਹੋਰ ਤਾਂ ਅਸੀਂ
ਕਿੰਨੀ ਕੁ ਜਿਹੜੇ ਹੈ ਗੋਲੀਆਂ ਦੀ ਆਵਾਜ਼ ਆਈ?
ਗੋਲੀਆਂ ਚੱਲੀਆਂ ਹੋਣਗੀਆਂ ਜੀ 20 30 ਮੇਰਾ ਕਾਫੀ ਆਵਾਜ਼।
20 ਤੇ।
ਕਿਸ ਤਰ੍ਹਾਂ ਦੇ ਹਾਲਾਤ ਸੀ ਉਸ ਸਮੇਂ?
ਦੇਖੋ, ਅਸੀਂ ਤਾਂ ਬਹੁਤ ਦੂਰ ਸੀ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ, ਹੋਰ ਨਹੀਂ ਸਾਨੂੰ ਕੋਈ
ਤੁਸੀਂ ਵੀ ਸਹਿਮਤ ਹੋ ਵੀ ਇਹ ਕੀ ਹੋ ਗਿਆ ਕਿੱਦਾਂ?
ਦੇਖਿਆ। ਕੋਈ ਸਹਿਮਤ ਤਾਂ ਹੁੰਦਾ ਹੀ ਆ ਵੀ ਇਹ ਕੀ ਕਾਰਨ।
ਕੀ ਪਤਾ ਲੱਗਿਆ ਫਿਰ ਬਾਅਦ ਚ ਤੁਹਾਨੂੰ?
ਸਾਡੇ ਤਾਂ ਗੰਨੇ ਵਾਲੀ ਲੇਬਰ ਗਈ ਸੀ ਆ ਟਰਾਲੀ ਭਰ।
ਅੱਛਾ, ਨਹੀਂ ਪਤਾ ਕੀ ਲੱਗਿਆ ਐਨਕਾਊਂਟਰ ਤੋਂ ਬਾਅਦ ਤੁਹਾਨੂੰ?
ਸਾਨੂੰ ਹਾਲੇ ਕੁਛ ਨਹੀਂ ਪਤਾ ਲੱਗਿਆ, ਸਾਨੂੰ ਤਾਂ ਇਹ ਪਤਾ ਲੱਗਿਆ ਵੀ ਇੱਕ ਬੰਦਾ ਮਾਰਿਆ ਗਿਆ।
ਅੱਛਾ।
ਇੰਨਾ
ਕਿੰਨੀ ਕੁ ਆਵਾਜ਼, ਕਿੰਨੀ ਕੁ ਸੀ, ਕਿੰਨੀ ਕੁ ਗੋਲੀ ਚੱਲੀ ਆ?
ਗੋਲੀਆਂ ਚੱਲੀਆਂ ਨੇ 25 30 ਮੇਰਾ।
25 30 ਗੋਲੀ ਚੱਲੀਆਂ ਨੇ ਲਗਾਤਾਰ?
ਨਾ ਜੀ, ਕਾਫੀ, ਕਦੇ ਦੋ ਚਾਰ ਚੱਲ ਗਈਆਂ, ਕਦੇ 10 ਚੱਲ ਗਈਆਂ।
ਆਹਮਣੇ ਸਾਹਮਣੇ ਦੇਖਦਾ ਹੀ ਤੁਹਾਨੂੰ?
ਨਾ, ਦੇਖਿਆ ਸਾਨੂੰ ਕੁਛ ਨਹੀਂ, ਸਾਨੂੰ ਤਾਂ ਆਵਾਜ਼ ਆਵਾਜ਼ ਸੁਣੀ।
ਥੋੜ੍ਹੇ ਥੋੜ੍ਹੇ ਟਾਈਮ ਬਾਅਦ ਸੀਗਾ।
ਹਾਂਜੀ।
ਹੋਰ ਕੀ ਦੇਖਿਆ ਤੁਸੀਂ?
ਹੋਰ ਕੁਛ ਨਹੀਂ ਦੇਖਿਆ।